ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੀ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਉਹ ਜਿਹੜੀ ਗੱਲਬਾਤ ਕਰਦਾ ਹੈ, ਵੈਸੇ ਉਹ ਗੱਲਬਾਤ ਦੁਬਈ ਤੋਂ ਕਰਦਾ ਹੈ ਔਰ ਬਹੁਤ ਸਾਰੇ ਲੋਕ ਉਹ ਨੇ ਜਿਹੜੇ ਕਹਿੰਦੇ ਨੇ ਕਿ ਇਹ ਆਡੀਓ ਫੇਕ ਹੈ, ਅੰਮ੍ਰਿਤਪਾਲ ਦੀ ਆਵਾਜ਼ ਨਹੀਂ ਹੈਗੀ, ਇਹ ਕਹਿ ਰਹੇ ਨੇ। ਮੈਂ ਗਰੰਟੀ ਨਾਲ ਕਹਿਣਾ ਕਿ ਅੰਮ੍ਰਿਤਪਾਲ ਦੀ ਆਵਾਜ਼ ਹੈ ਔਰ ਜਿਹੜੀ ਉਹ ਗੱਲਬਾਤ ਕਰ ਰਿਹਾ, ਉਹਦੇ ਵਿੱਚ ਬਹੁਤ ਵੱਡੇ ਸਬੂਤ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਮੰਨਣਾ ਪੈਣਾ ਕਿ ਜਦੋਂ ਉਹ ਪੁਲਿਸ ਦਾ ਨਾਂ ਲੈਂਦਾ ਕਿ ਪੁਲਿਸ ਰਲੀ ਹੋਈ ਹੈ ਨਾਲ, ਜੇ ਵੀਡੀਓ ਫੇਕ ਹੋਵੇ, ਮਤਲਬ ਪੁਲਿਸ ਨੇ ਬਣਾਈ ਹੋਵੇ, ਫਿਰ ਪੁਲਿਸ ਵਾਲੇ ਆਪਣਾ ਨਾਮ ਵਿੱਚ ਕਿਉਂ ਲੈਣਗੇ? ਇਹ ਸਭ ਤੋਂ ਵੱਡੀ ਗੱਲ। ਦੂਜੀ ਗੱਲ, ਜਿਹੜੀਆਂ ਭੇਡਾਂ ਨੇ ਪੰਜਾਬ ਦੇ ਵਿੱਚ, ਉਹਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਕਾਹਲੀਆਂ ਨੇ। ਹਾਲਾਂਕਿ ਫੇਸਬੁੱਕ ਤੇ ਜਿਹੜੇ ਟ੍ਰੈਂਡ ਚੱਲਦੇ ਨੇ, ਫੇਸਬੁੱਕੀ ਵਿਦਵਾਨ ਜਿਹੜੇ ਸੁਪਨੇ ਲੈਂਦੇ ਨੇ, ਇਹ ਸੱਚ ਨਹੀਂ ਹੁੰਦੇ, ਪਰ ਕੋਈ ਗੱਲ ਨਹੀਂ, ਮੈਂ ਜਿਹੜੀ ਗੱਲਬਾਤ ਕਰਨੀ ਹੈ। ਹੁਣ ਉਹ ਜੈਦੀਪ ਭੁੱਲਰ ਦੀ ਜਿਹੜੀ ਗੱਲਬਾਤ ਕਰਦਾ ਹੈ, ਉਹਦੇ ਨਾਲ ਉਹਦੇ ਸੰਬੰਧ ਰਹੇ ਨੇ। ਜੈਦੀਪ ਭੁੱਲਰ ਜਿਹੜਾ ਹੈ, ਉਹਦਾ ਕਲਕੱਤੇ ਦੇ ਵਿੱਚ ਐਨਕਾਊਂਟਰ ਕੀਤਾ ਸੀ ਪੁਲਿਸ ਨੇ, ਤੇ ਉਹ ਬੰਦਾ ਫਿਰੌਤੀਆਂ ਲੈਂਦਾ ਸੀ, ਚੋਰੀਆਂ ਕਰਦਾ ਸੀ, ਵੱਡੇ ਵੱਡੇ ਉਹਨੇ ਡਾਕੇ ਮਾਰੇ ਨੇ, ਸੋਨੇ ਦੀ ਲੁੱਟ ਉਹਨੇ ਬਹੁਤ ਵੱਡੀਆਂ ਸ਼ਾਪਾਂ ਤੋਂ ਕੀਤੀ ਹੋਈ ਹੈ। ਔਰ ਅੰਮ੍ਰਿਤਪਾਲ ਜਿਹੜੀ ਗੱਲਬਾਤ ਕਰ ਰਿਹਾ, ਉਹ ਕਹਿੰਦਾ 40ਲੱਖ ਰੁਪਈਆ ਜੈਪਾਲ ਭੁੱਲਰ ਕੋਲ ਪਿਆ ਸੀ, ਉਹਦੇ ਵਿੱਚ 10 ਲੱਖ ਦਾ ਮੇਰਾ ਹਿੱਸਾ ਹੈਗਾ, ਇਹ ਗੱਲਬਾਤ ਕਰ ਰਿਹਾ। ਹੁਣ ਜਿਹੜੇ ਬੰਦੇ ਕਹਿੰਦੇ ਆਡੀਓ ਫੇਕ ਹੈ, ਉਹਨਾਂ ਨੂੰ ਮੈਂ ਗੱਲ ਕਹਿਣੀ ਚਾਹੁੰਦਾ ਕਿ ਜੇ ਅੰਮ੍ਰਿਤਪਾਲ ਦੇ ਭਾਪੇ ਵਿੱਚ, ਅੰਮ੍ਰਿਤਪਾਲ ਦੀ ਮਾਂ ਵਿੱਚ, ਅੰਮ੍ਰਿਤਪਾਲ ਦੇ ਭਰਾ ਵਿੱਚ ਜਾਂ ਐਡਾ ਵਕੀਲ ਅਖਾਰਾ, ਇਹਨਾਂ ਵਿੱਚ ਦਮ ਹੈਗਾ, ਇਹ ਸਾਹਮਣੇ ਬੈਠਣ, ਇਹਨਾਂ ਦੇ ਮੂੰਹ ਤੋਂ ਕਹਾ ਕੇ ਦਿਖਾਉਣ ਵੀ ਇਹ ਆਡੀਓ ਅੰਮ੍ਰਿਤਪਾਲ ਦੀ ਹੈ। ਹੁਣ ਜਿਹੜੇ ਪੈਸਿਆਂ ਦੀ ਗੱਲ ਕਰਦਾ, ਉਹ ਦੁਬਈ ਦੇ ਪੈਸਿਆਂ ਦੀ ਗੱਲ ਕਰਦਾ। ਜਿਹੜੇ ਮੁੰਡੇ ਨਾਲ ਗੱਲ ਕਰ ਰਿਹਾ ਹੈ, 3000 ਰੁਪਈਆ, 5000 ਰੁਪਈਆ, 10,000 ਰੁਪਈਆ, 50,000 ਰੁਪਈਆ, ਦੁਬਈ ਵਿੱਚ ਜਿਹੜੀ ਕਰੰਸੀ ਚੱਲਦੀ ਹੈ, ਉਸ ਕਰੰਸੀ ਤੇ ਉਹ ਗੱਲ ਕਰਦਾ ਹੈ। ਯਾਨੀ ਕਿ ਸ਼ਰੇਆਮ ਪਤਾ ਹੈ ਵੀ ਇਹਨਾਂ ਲੋਕਾਂ ਨੇ ਦੁਬਈ ਦੇ ਵਿੱਚ ਰਹਿ ਕੇ ਸ਼ਰੇਆਮ ਲੁੱਟਾਂ ਖੋਹਾਂ ਕੀਤੀਆਂ, ਫਿਰੌਤੀਆਂ ਲਈਆਂ, ਡਾਕੇ ਮਾਰੇ। ਇੱਥੋਂ ਤੱਕ ਉਹ ਆਡੀਓ ਵਿੱਚ ਕਹਿੰਦਾ ਹੈ, ਕਹਿੰਦਾ ਦਿੱਲੀ ਦੇ ਵਿੱਚ ਵੀ ਅਪਾਰਟਮੈਂਟਾਂ, ਯਾਨੀ ਕਿ ਫਲੈਟ ਵਗੈਰਾ ਪਏ ਨੇ ਆਪਣੇ, ਜਿਹੜਾ ਕਰੋੜਾਂ ਰੁਪਈਆਂ ਦਾ ਕਹਿ ਲਈਏ ਉਹ ਪ੍ਰਾਪਰਟੀ ਹੈ। ਔਰ ਇਹ ਵੀ ਕਹਿ ਰਿਹਾ, ਕਹਿੰਦਾ ਜਿਹੜਾ ਜੈ ਪਾਲ ਭੁੱਲਰ ਹੈ, ਉਹਦਾ ਕਹਿੰਦਾ 20-22 ਕਰੋੜ ਰੁਪਈਆ ਪਿਆ ਹੈ, ਮੈਨੂੰ ਵੀ ਕਹਿੰਦਾ ਪਤਾ ਨਹੀਂ ਉਹ ਕਿੱਥੇ ਪਿਆ। ਮੈਂ ਦੱਸਦਾ ਕਿੱਥੇ ਪਿਆ। ਇਹਦੀ ਮਾਤਾ ਨੂੰ ਤੇ ਇਹਦੇ ਪਿਓ ਨੂੰ ਪੁਲਿਸ ਭਾਵ ਇਹਦੇ ਪਰਿਵਾਰ ਤੋਂ ਪੁੱਛਗਿੱਛ ਕਰੇ, ਛਿੱਤਰ ਫੇਰੇ ਫੜ ਕੇ ਆਪ ਹੀ ਦੱਸਣਗੇ ਵੀ ਉਹ ਪੈਸੇ ਕਿੱਥੇ ਪਏ ਆ। ਯਾਨੀ ਕਿ ਸਭ ਕੁਝ ਇਹਨਾਂ ਨੂੰ ਪਤਾ ਸੀ ਕਿੱਦਾਂ ਗੈਂਗਸਟਰਾਂ ਦੇ ਨਾਲ ਇਹਨਾਂ ਸੰਬੰਧ ਸੀ ਔਰ ਗੈਂਗਸਟਰਾਂ ਦੇ ਨਾਲ ਰਲ ਮਿਲ ਕੇ ਕਿੱਦਾਂ ਬੰਦੇ ਮਰਵਾਏ। ਇੱਥੋਂ ਤੱਕ ਉਹ ਆਡੀਓ ਵਿੱਚ ਇਹ ਕਹਿੰਦਾ ਮੇਰੇ ਕੋਲ ਇੱਕ ਗਲੋਕ ਵਗੈਰਾ ਯਾਨੀ ਕਿ ਪਿਸਟਲ ਬਹੁਤ ਮਹਿੰਗਾ 4.5 ਲੱਖ ਦਾ ਪਿਆ, ਕਹਿੰਦਾ ਪਿੰਡ, ਉਹ ਵੇਚਣਾ। ਹੁਣ ਕਹਿੰਦਾ ਮੈਨੂੰ ਲੋੜ ਹੈ ਨਹੀਂ। ਯਾਨੀ ਕਿ ਕੁੱਲ ਮਿਲਾ ਕੇ ਤੁਸੀਂ ਇਹ ਕਹਿ ਸਕਦੇ ਹੋ, ਜਦੋਂ ਮੈਂ ਉਹ ਆਡੀਓ ਸੁਣੀ, ਉਹਦੇ ਥੱਲੇ ਕੁਝ ਭੇਡਾਂ ਨੇ ਕਮੈਂਟ ਕੀਤੇ ਹੋਏ, ਕਹਿੰਦੇ ਜੀ ਨਹੀਂ ਇਹ ਆਡੀਓ ਫੇਕ ਹੈ, ਭਾਈ ਸਾਹਿਬ ਨੂੰ ਬਦਨਾਮ ਕਰਨ ਵਾਸਤੇ ਕੀਤਾ ਜਾ ਰਿਹਾ। ਬਦਨਾਮ ਭਾਈ ਸਾਹਿਬ ਨੂੰ ਨਹੀਂ ਕੀਤਾ ਜਾ ਰਿਹਾ, ਤੁਸੀਂ ਕੌਮ ਦੇ ਮੱਥੇ ਤੇ ਕਲੰਕ ਲਾਇਆ, ਤੁਸੀਂ ਕੌਮ ਨੂੰ ਬਦਨਾਮ ਕੀਤਾ। ਅੱਛਾ, ਜਦੋਂ ਇਹਨੇ ਮੁਹਿੰਮਾਂ ਸ਼ੁਰੂ ਕੀਤੀਆਂ, ਮਤਲਬ ਕਿ ਨਗਰ ਕੀਰਤਨ ਸ਼ੁਰੂ ਕੀਤਾ, ਅੰਮ੍ਰਿਤ ਛਕਾਉਣ ਦੀ ਗੱਲ ਕੀਤੀ, ਉਦੋਂ ਨਾਂ ਕਿਹਦਾ ਵਰਤਿਆ? ਭਿੰਡਰਾਂ ਵਾਲੇ ਦਾ। ਭਿੰਡਰਾਂ ਵਾਲੇ ਦਾ ਨਾਂ ਵਰਤ ਕੇ ਔਰ ਆਪਣੇ ਆਪ ਨੂੰ ਹਾਈਲਾਈਟ ਕੀਤਾ, ਲੋਕ ਪਿੱਛੇ ਲੱਗ ਗਏ। ਜਿਹੜੀਆਂ ਕਰਤੂਤਾਂ ਨੇ ਹੁਣ ਬਾਹਰ ਆ ਰਹੀਆਂ ਨੇ। ਅੱਛਾ, ਇੱਕ ਗੱਲ ਹੋਰ ਧਿਆਨ ਦੇ ਨਾਲ ਸੁਣਿਓ, ਉਹਦੇ ਵਿੱਚ ਨਾ ਪੂਰੀ ਇਹ ਆਪਣੇ ਪਰਿਵਾਰ ਦੀ ਵੀ ਗੱਲ ਕਰ ਰਿਹਾ, ਜਿਹਦੇ ਵਿੱਚ ਕਹਿੰਦਾ ਮੈਂ ਹੈਪੀ ਬਾਰੇ ਲੋਕਾਂ ਨੂੰ ਕਿਹਾ ਸੀ ਕਿ ਤੁਸੀਂ ਇਹਨੂੰ ਪੈਸੇ ਨਾ ਦਿਓ, ਇਹ ਨਸ਼ੇ ਕਰਦਾ, ਜੇ ਤੁਸੀਂ ਪੈਸੇ ਦੇਣੇ ਫਿਰ ਵਾਪਸ ਮੰਗਦੇ ਕਿਉਂ? ਜਾਣੀ ਕਿ ਆਪਣੇ ਪਰਿਵਾਰ ਦੀ ਜਦੋਂ ਬੰਦਾ ਗੱਲ ਕਰਦਾ ਕਿਤੇ ਨਾ ਕਿਤੇ ਉਦੋਂ ਇਹ ਗੜਬੜ ਜ਼ਰੂਰ ਹੁੰਦੀ ਹੈ। ਫਿਰ ਜਦੋਂ ਇਹ ਨਸ਼ੇ ਦੀ ਗੱਲ ਕਰਦਾ, ਜੈ ਪਾਲ ਭੁੱਲਰ ਦੀ ਗੱਲ ਕਰਦਾ, ਤਾਂ ਉਹਦੇ ਉੱਥੇ ਵੀ ਕਹਿ ਰਿਹਾ, ਕਹਿੰਦਾ ਇਹ ਸੋਨਾ, ਅਸਲਾ, ਭੁੱਕੀ, ਫੀਮ ਇਹ ਤਸਕਰੀ ਕਰਦੇ ਸੀ। ਜਾਣੀ ਕਿ ਕੁੱਲ ਮਿਲਾ ਕੇ ਤੁਸੀਂ ਇਹ ਕਹਿ ਲਓ ਵੀ ਇਸ ਅੰਮ੍ਰਿਤਪਾਲ ਦੇ, ਮੈਂ ਤਾਂ ਮੂਤਪਾਲ ਕਹਿੰਦਾ ਹੁੰਦਾ, ਵੀ ਇਹਦੇ ਸੰਬੰਧ ਗੈਂਗਸਟਰਾਂ ਦੇ ਨਾਲ ਪਹਿਲਾਂ ਵੀ ਸੀ, ਹੁਣ ਵੀ ਨੇ। ਹੁਣ ਜਿਹੜੀ NSA ਵਧਾਈ ਗਈ ਹੈ ਤੇ ਉਹਦਾ ਕਾਰਨ ਜਦੋਂ ਬੁੱਧੀਜੀਵੀ ਲੋਕ ਜਿਹੜੇ ਗੱਲਾਂ ਕਰਦੇ ਨੇ, ਉਹ ਇਹ ਕਹਿੰਦੇ ਨੇ ਕਿ ਇਹ ਜਿਹੜੀ ਆਡੀਓ ਹੈ ਉਹ ਤਾਂ ਬਾਅਦ ਵਿੱਚ ਵਾਇਰਲ ਹੁੰਦੀ ਹੈ। ਹਾਲਾਂਕਿ ਇਹ 2.75 ਸਾਲ ਯਾਨੀ ਕਿ ਪੁਰਾਣੀ ਹੈ, ਇਹ ਕੋਈ ਨਵੀਂ ਨਹੀਂ ਹੈਗੀ। ਹੁਣ ਇਹ ਵਾਇਰਲ ਕਿਉਂ ਹੋਈ ਹੈ? ਇਹਦੇ ਕਾਰਨ ਨੇ।
ਕਿਉਂਕਿ ਇਹਨਾਂ ਦਾ ਜਿਹੜਾ ਆਪਣਾ ਗੁੱਟ ਸੀ ਅੰਮ੍ਰਿਤਪਾਲ ਦਾ, ਜਿਹੜਾ ਧੜਾ ਸੀ, ਉਹਦੇ ਵਿੱਚ ਫੁੱਟ ਪੈ ਚੁੱਕੀ ਹੈ। ਹੁਣ ਕਈ ਬੰਦੇ ਲਾਲਚੀ ਹੁੰਦੇ ਆ ਵੀ ਮੇਰਾ ਤੋਰੀ ਫੁਲਕਾ ਕਿੱਦਾਂ ਚੱਲੂ, ਤੁਸੀਂ ਵੱਧ ਪੈਸੇ ਖਰਚੀ ਜਾਂਦੇ ਹੋ, ਮੈਨੂੰ ਘੱਟ ਦਿੰਦੇ ਹੋ। ਇਹ ਰੌਲਾ ਤਾਂ ਵੱਡੇ ਵੱਡੇ ਧਾੜਵੀਆਂ ਵਿੱਚ, ਡਾਕੂਆਂ ਵਿੱਚ ਪੈਂਦਾ ਰਿਹਾ, ਅੱਤਵਾਦ ਵੇਲੇ ਵੀ ਇਹ ਰੌਲੇ ਪੈਂਦੇ ਰਹੇ ਆ। ਜਾਣੀ ਕਿ ਪੂਰਾ ਮਸਲਾ ਜਿਹੜੀ ਇਹ ਤਾਣੀ ਉਲਝੀ ਹੈ, ਇਹ ਪੈਸੇ ਕਰਕੇ ਉਲਝੀ ਹੈ। ਹੁਣ ਜੇ ਪੁਲਿਸ ਚਾਹਵੇ ਤਾਂ ਅੰਮ੍ਰਿਤਪਾਲ ਦੇ ਪਰਿਵਾਰ ਤੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਕਿ 50-60 ਕਰੋੜ ਰੁਪਈਆ ਇਹਨਾਂ ਲੋਕਾਂ ਨੇ ਇਸ ਮੂਵਮੈਂਟ ਵਿੱਚੋਂ ਕਮਾ ਲਿਆ। ਆ ਜਿਹੜੀਆਂ ਵੀਡੀਓ ਆਡੀਓ ਵਾਇਰਲ ਹੁੰਦੀਆਂ ਨੇ ਨਾ, ਇਹ ਤਾਂ ਉਹ ਲੋਕ ਨੇ ਜਿਹੜਾ ਸਾਈਡ ਬਿਜ਼ਨਸ ਜਿਹਨੂੰ ਕਹਿੰਦੇ ਆ, ਉਹ ਕਰੀ ਜਾਂਦੇ ਸੀ ਕੌਮ ਦੀ, ਧਰਮ ਦੀ ਆੜ ਵਿੱਚ। ਔਰ ਇਹਦੇ ਵਿੱਚ ਪੂਰਨ ਤੌਰ ਤੇ ਜਿਹੜਾ ਅੰਮ੍ਰਿਤਪਾਲ ਹੈ, ਉਹ ਇਨਵੋਲਵ ਰਿਹਾ। ਹੁਣ ਜਿਹੜੀ ਆਡੀਓ ਵਾਇਰਲ ਹੋਣ ਤੇ ਇਲਜ਼ਾਮ ਲੱਗਦੇ ਆ ਕਿ ਅੰਮ੍ਰਿਤਪਾਲ ਨੂੰ ਜਾਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਜਾਂ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਕਹਿ ਲਈਏ ਬਦਨਾਮ ਕੀਤਾ ਜਾ ਰਿਹਾ। ਕੋਈ ਬਦਨਾਮ ਨਹੀਂ ਕਰਦਾ। ਬਦਨਾਮ ਤੁਹਾਨੂੰ ਕੋਈ ਤਾਂ ਕਰੇ ਜੇ ਤੁਸੀਂ ਕੌਮ ਪ੍ਰਤੀ, ਸਮਾਜ ਪ੍ਰਤੀ, ਪੰਜਾਬ ਪ੍ਰਤੀ ਕੋਈ ਇਹੋ ਜਿਹਾ ਕੰਮ ਕੀਤਾ ਹੋਵੇ। ਤੁਸੀਂ ਤਾਂ ਲੁੱਟ ਖਸੁੱਟ ਕਰਕੇ ਆਪਣੇ ਘਰ ਭਰੇ ਨੇ। ਤੁਹਾਡੀ ਇੱਕ ਛੋਟੀ ਜਿਹੀ ਟੀਮ ਸੀ 15-20 ਬੰਦਿਆਂ ਦੀ, ਤੇ ਉਹਦੇ ਵਿੱਚ ਤੁਸੀਂ ਲੁੱਟ ਕਿੱਦਾਂ ਕਰਨੀ ਹੈ, ਕੋਈ ਜਿਊਲਰੀ ਸ਼ਾਪ ਕਿੱਦਾਂ ਲੁੱਟਣੀ ਹੈ, ਫਿਰੌਤੀ ਕਿੱਦਾਂ ਲੈਣੀ ਹੈ, ਤੁਹਾਡਾ ਤਾਂ ਕੰਮ ਹੀ ਇਹ ਸੀ। ਹੁਣ ਜਿਹੜਾ ਜੈਪਾਲ ਭੁੱਲਰ ਦਾ ਐਨਕਾਊਂਟਰ ਕੀਤਾ ਕਲਕੱਤੇ ਵਿੱਚ ਪੁਲਿਸ ਨੇ, ਤੁਹਾਨੂੰ ਸਭ ਨੂੰ ਪਤਾ ਹੈ। ਤਾਂ ਉਹ ਬੰਦੇ ਬਾਰੇ ਇਹ ਸ਼ਰੇਆਮ ਕਹਿ ਰਿਹਾ, ਕਹਿੰਦਾ ਉਹ ਬੰਦੇ ਨਹੀਂ ਮਾਰਦਾ ਸੀ, ਉਹ ਕਹਿੰਦਾ ਚੋਰੀ ਕਰਨ ਵਾਸਤੇ ਮਾਹਰ ਸੀ। ਫਿਰੌਤੀ ਕਿੱਦਾਂ ਲੈਣੀ ਹੈ, ਸੋਨਾ ਕਿੱਦਾਂ ਲੁੱਟਣਾ ਹੈ, ਫੀਮ ਭੁੱਕੀ ਡੋਡੇ ਕਿੱਦਾਂ ਵੇਚਣੇ ਨੇ, ਇਹ ਤਸਕਰੀ ਇਹ ਬੰਦੇ ਕਰਦੇ ਸੀ। ਹੁਣ ਜਦੋਂ ਉਹ ਬੰਦਾ ਜਾਣੀ ਕਿ ਅੰਮ੍ਰਿਤਪਾਲ ਇਹ ਆਡੀਓ ਵਿੱਚ ਬੋਲਦਾ ਹੈ, ਉਹ ਗੱਲ ਕੀ ਕਰਦਾ ਹੈ? ਉਹ ਗੱਲ ਕਰਦਾ ਹੈ ਜਿਹੜੀ ਦੁਬਈ ਦੀ ਕਰੰਸੀ ਹੈ, 50,000, 30,000, 20,000, 15,000, 5000, 3000, ਇਹ ਗੱਲਾਂ ਕਰਦਾ ਹੈ। ਕਈ ਜਿਹੜੇ ਕਮੈਂਟ ਕਰਦੇ ਉਹ ਕਹਿੰਦੇ ਵੀ ਇੰਡੀਆ ਦੇ ਪੈਸੇ, ਨਹੀਂ, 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 ਇੰਡੀਆ ਦਾ 2-4 ਹਜ਼ਾਰ ਰੁਪਇਆ, 15-20 ਹਜ਼ਾਰ ਰੁਪਇਆ ਕੋਈ ਮਾਇਨਾ ਨਹੀਂ ਰੱਖਦਾ, ਕੋਈ ਬਹੁਤੀ ਵੱਡੀ ਗੱਲ ਨਹੀਂ, ਕਿਉਂਕਿ ਉਹ ਕਰੰਸੀ ਮਹਿੰਗੀ ਹੈ ਇੰਡੀਆ ਨਾਲੋਂ, 15-16 ਰੁਪਏ ਦੇ ਮੁਕਾਬਲੇ ਆ ਉਹ। ਤੇ ਉੱਥੋਂ ਦੇ ਪੈਸਿਆਂ ਦੀ ਇਹ ਗੱਲ ਕਰਦਾ ਹੈ। ਤੇ ਮੈਂ ਇਹ ਵੀਡੀਓ ਬਣਾਉਣ ਤੋਂ ਮਕਸਦ ਮੇਰਾ ਕੀ ਸੀਗਾ ਵੀ ਜਿਨ੍ਹਾਂ ਦੀ ਪੂਛ ਨੂੰ ਅੱਗ ਲੱਗੀ ਹੈ, ਜਿਹੜੇ ਕਹਿੰਦੇ ਅਸੀਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਵਾਂਗੇ, ਖਾਰੇ ਵਰਗੇ ਜਿਹੜੇ ਖੱਚ ਬੋਲਦੇ ਆ, ਇਹਨਾਂ ਸਾਰਿਆਂ ਨੂੰ ਚੈਲੰਜ ਹੈ ਵੀ ਜਿਹੜੀ ਇਹ ਆਡੀਓ ਵਾਇਰਲ ਹੋਈ ਹੈ ਮੂਤਪਾਲ ਦੀ, ਜਿਹਦੇ ਵਿੱਚ ਜੈਪਾਲ ਭੁੱਲਰ ਦੀ ਗੱਲ ਕਰਦਾ ਹੈ, ਉਹ ਆਡੀਓ ਅੰਮ੍ਰਿਤਪਾਲ ਦੀ ਅਸਲੀ ਹੈ ਜੀ, ਕੋਈ ਫੇਕ ਨਹੀਂ ਹੈਗੀ। ਔਰ ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੈਗਾ, ਭਾਵੇਂ ਉਹ ਖਾਰਾ ਵਕੀਲ ਹੈ, ਭਾਵੇਂ ਅੰਮ੍ਰਿਤਪਾਲ ਦਾ ਪਰਿਵਾਰ ਹੈ ਜਾਂ ਕੋਈ ਹੋਰ ਇਹਨਾਂ ਦੀ ਜਥੇਬੰਦੀ ਦਾ ਬੰਦਾ ਹੈ, ਉਹ ਸਾਹਮਣੇ ਬੈਠੇ ਦੱਸਦੇ ਆ ਵੀ ਉਹਦੇ ਵਿੱਚ ਕੀ ਸਬੂਤ ਨੇ ਸਾਡੇ ਕੋਲੇ, ਉਹ ਆਡੀਓ ਅੰਮ੍ਰਿਤਪਾਲ ਦੀ ਕਿਉਂ ਹੈ, ਸ਼ਰੇਆਮ ਪਤਾ ਲੱਗੀ ਜਾਂਦਾ। ਇਹ ਤਾਂ ਹਜੇ ਮੈਂ ਕਹਿੰਦਾ ਪੰਜਾਬ ਪੁਲਿਸ ਥੋੜਾ ਜਿਹਾ ਨਰਮੀ ਵਰਤ ਰਹੀ ਹੈ। ਜੇ ਇਹਦੀ ਮਾਂ ਦੇ ਕੋਲੋਂ, ਇਹਦੀ ਘਰ ਵਾਲੀ ਦੇ ਕੋਲੋਂ, ਇਹਦਾ ਜਿਹੜਾ ਹੈਪੀ ਭਰਾ ਹੈ ਨਸ਼ੇੜੀ ਉਹਦੇ ਕੋਲੋਂ, ਇਹਦੇ ਪਿਓ ਦੇ ਕੋਲੋਂ ਛਿੱਤਰ ਫੇਰ ਕੇ ਪੁੱਛਗਿੱਛ ਕੀਤੀ ਜਾਵੇ ਨਾ, ਕਰੋੜਾਂ ਰੁਪਈਆ ਕੈਸ਼ ਇਹ ਧਰਤੀ ਵੀ ਦੱਬਿਆ ਹੋਇਆ ਦੱਸ ਦੇਣਗੇ ਵੀ ਕਿੱਥੇ ਕਿੱਥੇ ਪਿਆ। ਜਿਹੜਾ ਜੈਪਾਲ ਭੁੱਲਰ ਦਾ ਪੈਸਾ ਕਹਿੰਦਾ ਨਾ ਅਪਾਰਟਮੈਂਟਾਂ ਨੇ ਸਾਡੀਆਂ ਦਿੱਲੀ ਦੇ ਵਿੱਚ, ਕਰੋੜਾਂ ਦੀ ਪ੍ਰਾਪਰਟੀ ਹੈ, ਇਹ ਸਾਰਾ ਕੁਝ ਹਰਾਮਖੋਰਾਂ ਕੋਲੇ, ਇਹਨਾਂ ਦੇ ਕੋਲੇ ਹੈ। ਉਹ ਜਿਹੜੀ ਇਹਦੀ ਘਰ ਵਾਲੀ ਡਿਬਰੂਗੜ੍ਹ ਬੈਠੀ ਹੈ ਫਲੈਟ ਲੈ ਕੇ, ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾਵੇ। ਜਾਣੀ ਕਿ ਕੁੱਲ ਮਿਲਾ ਕੇ ਇਹ ਕਹਿ ਲਈਏ ਪੰਜਾਬ ਦੇ ਲੋਕਾਂ ਨੂੰ ਜਾਂ ਸਿੱਖ ਕੌਮ ਨੂੰ ਇਹਨਾਂ ਨੇ ਬੇਵਕੂਫ ਬਣਾਉਣ ਤੋਂ ਬਿਨਾਂ ਹੋਰ ਕੁਝ ਨਹੀਂ ਕੀਤਾ, ਕੋਈ ਕਸਰ ਨਹੀਂ ਛੱਡੀ। ਲੁੱਟ ਖਸੁੱਟ ਕਰਨ ਵਾਸਤੇ ਇੱਕ ਕਹਿ ਲਈਏ ਅੰਦਰ ਕੁਝ ਹੋਰ ਸੀ, ਬਾਹਰ ਕੁਝ ਹੋਰ ਸੀ। ਬਾਣੇ ਦੀ ਆੜ ਲੈ ਲਈ, ਭਿੰਡਰਾਂ ਵਾਲੇ ਨੇ ਕਾਪੀ ਕੀਤਾ ਗਿਆ ਤੇ ਸਭ ਕੁਝ ਕਰਕੇ ਆਹ ਕਰਤੂਤਾਂ ਹੁਣ ਇਹਨੇ ਬਾਹਰ ਆ ਰਹੀਆਂ। ਤੇ ਜਿਹੜੀ ਵੀ ਭੇਡ ਇਹਨਾਂ ਦੀ ਤੜਫਦੀ ਹੋਵੇ, ਚੀਕਾਂ ਮਾਰਦੀ ਹੋਵੇ, ਬੂਟਾ ਸਿੰਘ ਕਿਉਂ ਬੋਲਦਾ, ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ, ਜਿੱਥੇ ਮਰਜ਼ੀ ਬਹਿ ਕੇ ਟੇਬਲ ਟਾਕ ਕਰ ਲਿਓ। ਉਹ ਵੀਡੀਓ ਦੀ ਮੈਂ ਪੁਸ਼ਟੀ ਕਰਦਾ, ਆਡੀਓ ਦੀ, ਅੰਮ੍ਰਿਤਪਾਲ ਦੀ ਆਵਾਜ਼ ਹੈ। ਅੰਮ੍ਰਿਤਪਾਲ ਜੋ ਗੱਲਬਾਤ ਕਰ ਰਿਹਾ ਉਹ ਸੱਚ ਹੈ, ਇਹਨੂੰ ਕੋਈ ਝੂਠਾ ਨਹੀਂ ਕਰ ਸਕਦਾ, ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।